ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਇੱਕ ਸਿੱਕ ਤੇਰੇ ਦੀਦਾਰ ਵਾਜਾਂ ਮਾਰਦੀ, ਇੱਕ ਸਿੱਕ ਤੇਰੇ ਦੀਦਾਰ ਵਾਜਾਂ ਮਾਰਦੀ।
ਇੱਕ ਸਿੱਕ ਤੇਰੇ ਦੀਦਾਰ ਵਾਜਾਂ ਮਾਰਦੀ, ਇੱਕ ਸਿੱਕ ਤੇਰੇ ਦੀਦਾਰ ਵਾਜਾਂ ਮਾਰਦੀ।
ਜੂਆਂ ਕੰਦਰ ਬਾਰ ਸੱਚ ਪਿਆਰ ਦੀ, ਜੂਆਂ ਕੰਦਰ ਬਾਰ ਸੱਚ ਪਿਆਰ ਦੀ।
ਜੂਆਂ ਕੰਦਰ ਬਾਰ ਸੱਚ ਪਿਆਰ ਦੀ, ਜੂਆਂ ਕੰਦਰ ਬਾਰ ਸੱਚ ਪਿਆਰ ਦੀ।
ਅੱਖੀਆਂ ਹੰਝੂ ਕੇਰੇ ਨੈਣ ਸ਼ਿੰਗਾਰ ਦੀ, ਅੱਖੀਆਂ ਹੰਝੂ ਕੇਰੇ ਨੈਣ ਸ਼ਿੰਗਾਰ ਦੀ।
ਅੱਖੀਆਂ ਹੰਝੂ ਕੇਰੇ ਨੈਣ ਸ਼ਿੰਗਾਰ ਦੀ, ਅੱਖੀਆਂ ਹੰਝੂ ਕੇਰੇ ਨੈਣ ਸ਼ਿੰਗਾਰ ਦੀ।
ਜੰਗਲ ਵੇਲੇ ਜਾ ਜਾ ਵਾਜਾਂ ਮਾਰਦੀ, ਜੰਗਲ ਵੇਲੇ ਜਾ ਜਾ ਵਾਜਾਂ ਮਾਰਦੀ।
ਓ ਜੰਗਲ ਵੇਲੇ ਜਾ ਜਾ ਕੂਕਾਂ ਮਾਰਦੀ, ਜੰਗਲ ਵੇਲੇ ਜਾ ਜਾ ਕੂਕਾਂ ਮਾਰਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਪੱਤੇ ਨੂੰ ਪਈ ਸਵਾਰ ਦੀ, ਪੱਤੇ ਨੂੰ ਪਈ ਸਵਾਰ ਦੀ।
ਪੱਤੇ ਨੂੰ ਪਈ ਸਵਾਰ ਦੀ, ਪੱਤੇ ਨੂੰ ਪਈ ਸਵਾਰ ਦੀ।
ਜਿਉਂ ਹੀਰ ਰਾਂਝਣ ਯਾਰ ਦੀ, ਜਿਉਂ ਹੀਰ ਰਾਂਝਣ ਯਾਰ ਦੀ।
ਜਿਉਂ ਹੀਰ ਰਾਂਝਣ ਯਾਰ ਦੀ, ਜਿਉਂ ਹੀਰ ਰਾਂਝਣ ਯਾਰ ਦੀ।
ਪਾਣੀ ਦੀ ਘੁੰਮਣ ਕੇਰੀਓਂ, ਪਾਣੀ ਦੀ ਘੁੰਮਣ ਕੇਰੀਓਂ।
ਪਾਣੀ ਦੀ ਘੁੰਮਣ ਕੇਰੀਆਂ, ਪਾਣੀ ਦੀ ਘੁੰਮਣ ਕੇਰੀਆਂ।
ਨਾ ਡਰਦੀ ਸੋਹਣੀ ਪਿਆਰ ਦੀ, ਨਾ ਡਰਦੀ ਸੋਹਣੀ ਪਿਆਰ ਦੀ।
ਨਾ ਡਰਦੀ ਸੋਹਣੀ ਪਿਆਰ ਦੀ, ਨਾ ਡਰਦੀ ਸੋਹਣੀ ਪਿਆਰ ਦੀ।
ਮਜਨੂੰ ਦਾ ਕੂਆ ਗੇੜਨਾ, ਮਜਨੂੰ ਦਾ ਕੂਆ ਗੇੜਨਾ।
ਮਜਨੂੰ ਦਾ ਕੂਆ ਗੇੜਨਾ, ਮਜਨੂੰ ਦਾ ਕੂਆ ਗੇੜਨਾ।
ਲੈਲਾ ਨੇ ਵਾਜਾਂ ਮਾਰਦੀ, ਲੈਲਾ ਨੇ ਵਾਜਾਂ ਮਾਰਦੀ।
ਲੇਲਾ ਨੀ ਵਾਜਾਂ ਮਾਰਦੀ, ਲੇਲਾ ਨੀ ਵਾਜਾਂ ਮਾਰਦੀ।
ਸੀਰੀ ਦਾ ਹੰਝੂ ਕੇਰਨਾ, ਸੀਰੀ ਦਾ ਹੰਝੂ ਕੇਰਨਾ।
ਸੀਰੀ ਦਾ ਹੰਝੂ ਕੇਰਨਾ, ਸੀਰੀ ਦਾ ਹੰਝੂ ਕੇਰਨਾ।
ਫਰਿਆਦ ਦਰਦਾਂ ਮਾਰਦੀ, ਫਰਿਆਦ ਦਰਦਾਂ ਮਾਰਦੀ।
ਫਰਿਆਦ ਦਰਦਾਂ ਮਾਰਦੀ, ਫਰਿਆਦ ਦਰਦਾਂ ਮਾਰਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਖੇਲ ਅਚਰਜ ਮੇਲ ਹੈ, ਖੇਲ ਅਚਰਜ ਮੇਲ ਹੈ।
ਇਹ ਖੇਲ ਅਚਰਜ ਮੇਲ ਹੈ, ਇਹ ਖੇਲ ਅਚਰਜ ਮੇਲ ਹੈ।
ਵਿਰਲੇ ਨੂੰ ਚੜ੍ਹਦਾ ਤੇਲ ਹੈ, ਵਿਰਲੇ ਨੂੰ ਚੜ੍ਹਦਾ ਤੇਲ ਹੈ।
ਵਿਰਲੇ ਨੂੰ ਚੜ੍ਹਦਾ ਤੇਲ ਹੈ, ਵਿਰਲੇ ਨੂੰ ਚੜ੍ਹਦਾ ਤੇਲ ਹੈ।
ਕਲਯੁਗ ਦੀ ਕੱਟਦਾ ਜੇਲ੍ਹ ਹੈ, ਕਲਯੁਗ ਦੀ ਕੱਟਦਾ ਜੇਲ੍ਹ ਹੈ।
ਕਲਯੁਗ ਦੀ ਕੱਟਦਾ ਜੇਲ੍ਹ ਹੈ, ਕਲਯੁਗ ਦੀ ਕੱਟਦਾ ਜੇਲ੍ਹ ਹੈ।
ਵਿਰਲੇ ਦੀ ਵਧਦੀ ਵੇਲ ਹੈ, ਵਿਰਲੇ ਦੀ ਵਧਦੀ ਵੇਲ ਹੈ।
ਵਿਰਲੇ ਦੀ ਵਧਦੀ ਵੇਲ ਹੈ, ਵਿਰਲੇ ਦੀ ਵਧਦੀ ਵੇਲ ਹੈ।
ਦੇਗਾਂ ਦਾ ਪਾਣੀ ਖੋਲ੍ਹਣਾ, ਦੇਗਾਂ ਦਾ ਪਾਣੀ ਖੋਲ੍ਹਣਾ।
ਦੇਗਾਂ ਦਾ ਪਾਣੀ ਖੋਲ੍ਹਣਾ, ਦੇਗਾਂ ਦਾ ਪਾਣੀ ਖੋਲ੍ਹਣਾ।
ਵੇ ਖੋਲ੍ਹ ਕਾਈ ਹਾਰ ਦੀ, ਵੇ ਖੋਲ੍ਹ ਕਾਈ ਹਾਰ ਦੀ।
ਵੇ ਖੋਲ੍ਹ ਕਾਈ ਹਾਰ ਦੀ, ਵੇ ਖੋਲ੍ਹ ਕਾਈ ਹਾਰ ਦੀ।
ਅਰਜਨ ਦਾ ਚਿਹਰਾ ਮੋਲਣਾ, ਅਰਜਨ ਦਾ ਚਿਹਰਾ ਮੋਲਣਾ।
ਅਰਜਨ ਦਾ ਚਿਹਰਾ ਮੋਲਣਾ, ਅਰਜਨ ਦਾ ਚਿਹਰਾ ਮੋਲਣਾ।
ਏ ਖੇਲ ਪਰਵਰਦਗਾਰ ਦੀ, ਏ ਖੇਲ ਪਰਵਰਦਗਾਰ ਦੀ।
ਏ ਖੇਲ ਪਰਵਰਦਗਾਰ ਦੀ, ਏ ਖੇਲ ਪਰਵਰਦਗਾਰ ਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਬਾਲਾਂ ਦੀ ਭੇਟਾ ਚਾੜ੍ਹਨੀ, ਬਾਲਾਂ ਦੀ ਭੇਟਾ ਚਾੜ੍ਹਨੀ।
ਬਾਲਾਂ ਦੀ ਭੇਟਾ ਚਾੜ੍ਹਨੀ, ਬਾਲਾਂ ਦੀ ਭੇਟਾ ਚਾੜ੍ਹਨੀ।
ਮਾਤਾ ਨੂੰ ਹੱਥੀਂ ਤੋਰਨਾ, ਮਾਤਾ ਨੂੰ ਹੱਥੀਂ ਤੋਰਨਾ।
ਮਾਤਾ ਨੂੰ ਹੱਥੀਂ ਤੋਰਨਾ, ਮਾਤਾ ਨੂੰ ਹੱਥੀਂ ਤੋਰਨਾ।
ਕਲਯੁਗ ਦੇ ਉੱਤੋਂ ਵਾਰਨੀ, ਕਲਯੁਗ ਦੇ ਉੱਤੋਂ ਵਾਰਨੀ।
ਕਲਯੁਗ ਦੇ ਉੱਤੋਂ ਵਾਰਨੀ, ਕਲਯੁਗ ਦੇ ਉੱਤੋਂ ਵਾਰਨੀ।
ਜੂਣੇ ਦੀ ਕੋਈ ਲੋੜ ਨਾ, ਜੂਣੇ ਦੀ ਕੋਈ ਲੋੜ ਨਾ।
ਜਿਊਣੇ ਦੀ ਕੋਈ ਲੋੜ ਨਾ, ਜਿਊਣੇ ਦੀ ਕੋਈ ਲੋੜ ਨਾ।
ਇੱਕ ਲੋੜ ਬੰਦੀ ਛੋੜ ਹੈ, ਇੱਕ ਲੋੜ ਬੰਦੀ ਛੋੜ ਹੈ।
ਇੱਕ ਲੋੜ ਬੰਦੀ ਛੋੜ ਹੈ, ਇੱਕ ਲੋੜ ਬੰਦੀ ਛੋੜ ਹੈ।
ਸੱਚ ਦਰਸ ਦਰ ਦਰਬਾਰ ਦੀ, ਸੱਚ ਦਰਸ ਦਰ ਦਰਬਾਰ ਦੀ।
ਸੱਚ ਦਰਸ਼ ਦਰ ਦਰਬਾਰ ਦੀ, ਸੱਚ ਦਰਸ਼ ਦਰ ਦਰਬਾਰ ਦੀ।
ਆ ਬੋੜ ਲੱਗੀ ਔੜ ਹੈ, ਆ ਬੋੜ ਲੱਗੀ ਔੜ ਹੈ।
ਆ ਬੋੜ ਲੱਗੀ ਔੜ ਹੈ, ਆ ਬੋੜ ਲੱਗੀ ਔੜ ਹੈ।
ਮਨ ਤੇਥੋਂ ਵਾਰਦੀ, ਤਨ ਮਨ ਤੇਥੋਂ ਵਾਰਦੀ।
ਤਨ ਮਨ ਤੈਥੋਂ ਵਾਰਦੀ, ਤਨ ਮਨ ਤੈਥੋਂ ਵਾਰਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਏ ਨਿਤ ਉਡੀਕਾਂ ਭਾਰੀਆਂ, ਏ ਨਿਤ ਉਡੀਕਾਂ ਭਾਰੀਆਂ।
ਏ ਨਿਤ ਉਡੀਕਾਂ ਭਾਰੀਆਂ, ਏ ਨਿਤ ਉਡੀਕਾਂ ਭਾਰੀਆਂ।
ਬਹਿ ਬਹਿ ਪਈ ਵਾਜਾਂ ਮਾਰਦੀ, ਬਹਿ ਬਹਿ ਪਈ ਵਾਜਾਂ ਮਾਰਦੀ।
ਬਹਿ ਬਹਿ ਪਈ ਵਾਜਾਂ ਮਾਰਦੀ, ਬਹਿ ਬਹਿ ਪਈ ਵਾਜਾਂ ਮਾਰਦੀ।
ਆ ਮਿਲ ਤੂੰ ਸੱਚ ਪਰਮਾਤਮਾ, ਆ ਮਿਲ ਤੂੰ ਸੱਚ ਪਰਮਾਤਮਾ।
ਆ ਮਿਲ ਤੂੰ ਸੱਚ ਪਰਮਾਤਮਾ, ਆ ਮਿਲ ਤੂੰ ਸੱਚ ਪਰਮਾਤਮਾ।
ਮਿਲਣੀ ਕੰਤ ਪਤਾਰ ਦੀ ਏ, ਮਿਲਣੀ ਕੰਤ ਪਤਾਰ ਦੀ।
ਮਿਲਣੀ ਏਕੰਤ ਪਤਾਰ ਦੀ, ਮਿਲਣੀ ਏਕੰਤ ਪਤਾਰ ਦੀ।
ਨਾ ਵਿਛੜਾ ਜਾਂਦੀ ਵਾਰ ਨਾ, ਨਾ ਵਿਛੜਾ ਜਾਂਦੀ ਵਾਰ ਨਾ।
ਨਾ ਵਿਛੜਾ ਜਾਂਦੀ ਵਾਰ ਨਾ, ਨਾ ਵਿਛੜਾ ਜਾਂਦੀ ਵਾਰ ਨਾ।
ਵਿਛੜਾ ਜਾਂਦੀ ਵਾਰ ਨਾ, ਨਾ ਵਿਛੜਾ ਜਾਂਦੀ ਵਾਰ ਨਾ।
ਨਾ ਵਿਛੜਾ ਜਾਂਦੀ ਵਾਰ ਨਾ, ਨਾ ਵਿਛੜਾ ਜਾਂਦੀ ਵਾਰ ਨਾ।
ਗੁਰਮੁਖ ਦੀ ਪਿਆਸੀ ਆਤਮਾ, ਗੁਰਮੁਖ ਦੀ ਪਿਆਸੀ ਆਤਮਾ।
ਕਲਯੁਗ ਨੂੰ ਖੱਤੇ ਮਾਰਦੀ, ਕਲਯੁਗ ਨੂੰ ਖੱਤੇ ਮਾਰਦੀ।
ਕਲਯੁਗ ਨੂੰ ਖੱਤੇ ਮਾਰਦੀ, ਕਲਯੁਗ ਨੂੰ ਖੱਤੇ ਮਾਰਦੀ।
ਖੱਤੇ ਮਾਰਦੀ, ਕਲਯੁਗ ਨੂੰ ਖੱਤੇ ਮਾਰਦੀ।
ਗੁਰਮੁਖ ਦੀ ਪਿਆਸੀ ਆਤਮਾ, ਗੁਰਮੁਖ ਦੀ ਪਿਆਸੀ ਆਤਮਾ।
ਗੁਰਮੁਖ ਦੀ ਪਿਆਸੀ ਆਤਮਾ, ਗੁਰਮੁਖ ਦੀ ਪਿਆਸੀ ਆਤਮਾ।
ਸੋਹੰਗ ਦਾ ਝੂਟਾ ਮਾਰਦੀ, ਸੋਹੰਗ ਦਾ ਝੂਟਾ ਮਾਰਦੀ।
ਸੋਹੰਗ ਦਾ ਝੂਟਾ ਮਾਰਦੀ, ਸੋਹੰਗ ਦਾ ਝੂਟਾ ਮਾਰਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ। ਇੱਕ ਸਿੱਕ ਤੇਰੇ ਦੀਦਾਰ ਦੀ, ਇੱਕ ਸਿੱਕ ਤੇਰੇ ਦੀਦਾਰ ਦੀ।
ਸੋਹੰਗ
ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।